ਪਹਿਲੀ ਗੱਲ ਤਾਂ ਦਸਮ ਪਾਤਸ਼ਾਹ ਗੁਰਿਆਈ ਥਿਊਰੀ, ਜਿਹੜਾ ਚੇਲਾ, ਜੇ ਗੱਦੀ ਹੈ ਤੇ ਚੇਲੇ ਵਾਲੀ ਗੱਦੀ ਹੈ, ਗੁਰੂ ਵਾਲੀ ਗੱਦੀ ਨਹੀਂ ਹੈ। ਗੁਰੂ ਵਾਲੀ ਗੱਦੀ ਤਾਂ ਖਾਲਸੇ ਨੂੰ ਦੇ ਦਿੱਤੀ ਤੇ ਚੇਲੇ ਵਾਲੀ ਗੱਦੀ ਰੱਖ ਲਈ। ਨਾਲੇ ਲਿਖਿਆ ਇਹਨਾਂ ਨੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਕਾਹਦੇ ਲਿਖਿਆ? ਉਹ ਪ੍ਰਚਾਰ ਕਾਹਦੇ ਕੀਤਾ ਹੁਣ ਤਾਈਂ? ਇਹ ਚਾਰਾਂ ਪਾਸੇ ਦੇ ਫਸੇ ਪਏ ਨੇ, ਇਹ ਕੋਈ ਜਵਾਬ ਹੀ ਨਹੀਂ ਹੈ ਇਹਨਾਂ ਕੋਲ। ਜੇ ਗੱਦੀ ਹੈ ਤੇ ਚੇਲੇ ਵਾਲੀ ਹੈ, ਫਿਰ ਗੁਰੂ ਵਾਲੀ ਤਾਂ ਹੈ ਉਹ ਨਹੀਂ। ਉਹ ਤੇ ਚੇਲਾ ਹੈ। ਉਹ ਜਦ ਗੱਦੀ ਦਿੱਤੀ ਉਦੋਂ ਚੇਲਾ। ਚਮਕੌਰ ਸਾਹਿਬ ਪੰਜ ਪਿਆਰਿਆਂ ਦੀ ਗੱਲ ਮੰਨ ਕੇ ਛੱਡਿਆ ਗੜ੍ਹੀ ਨੂੰ, ਮੰਨਣੀ ਪਈ ਗੱਲ ਚੇਲਾ ਹੋ ਕੇ। ਇਹ ਵੀ ਕਹਿੰਦੇ ਨੇ, ਮੰਨਦੇ ਨੇ ਚੇਲੇ ਵਾਲੀ ਗੱਦੀ ਹੋ ਗੁਰੂ ਗ੍ਰੰਥ ਸਾਹਿਬ ਕੋਲ, ਗੁਰੂ ਵਾਲੀ ਗੱਦੀ ਤਾਂ ਹੈ ਨਹੀਂ। ਜੇ ਗੁਰੂ ਵਾਲੀ ਗੱਦੀ ਹੈ, ਉਹ ਗਿਆਨ ਗੁਰੂ ਵਾਲੀ ਗੱਦੀ ਹੈ, ਉਹ ਪਰਮੇਸ਼ਰ ਦੀ ਗੱਦੀ ਹੈ। ਉਹ ਉਹ ਦਿੱਤੀ ਹੈ ਜਿਹੜੀ ਪਹਿਲਾਂ ਦਿੱਤੀ ਹੈ ਪੋਥੀ ਪਰਮੇਸ਼ਰ ਕਾ ਥਾਨ, ਉਹ ਸ਼ਬਦ ਗੁਰੂ ਵਾਲੀ ਗੱਦੀ ਹੈ ਉਹਦੇ ਕੋਲ ਜੇ ਹੈ, ਉਹ 'ਚ ਗਿਆਨ ਗੁਰੂ ਹੈ। ਗਿਆਨ ਗੁਰੂ ਆਤਮ ਉਪਦੇਸੋ, ਜਿਹੜਾ ਆਤਮ ਉਪਦੇਸ਼ ਦਾ ਹੈ, ਆਤਮ ਉਪਦੇਸ਼ ਦੀ ਗੱਲ ਹੈ, ਉਹ 'ਚ ਗਿਆਨ ਗੁਰੂ ਹੈ ਜਿਹੜਾ, ਉਹ ਗੱਦੀ ਹੈ, ਉਹ ਥਾਲ ਹੈ। ਇਹਨੂੰ ਥਾਲ ਕਿਹਾ, ਗੁਰੂ ਨਹੀਂ। ਇਹਦੇ 'ਚ ਵਸਤੂ ਕੀ ਹੈ? ਇਹ 'ਚ ਗਿਆਨ। ਜੇ ਕੋ ਖਾਵੈ ਜੇ ਕੋ ਭੁੰਚੈ। ਇਹ ਜਿਹੜਾ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਹੈ, ਉਹ ਇਸੇ ਥਾਲ 'ਚ ਪਾਇਆ ਹੋਇਆ। ਬ੍ਰਹਮ ਗਿਆਨੀਆਂ ਦਾ ਥਾਲ ਹੈ, ਬ੍ਰਹਮ ਗਿਆਨੀਆਂ ਵਾਸਤੇ ਥਾਲ ਹੈ ਆਤਮ ਗਿਆਨ ਦਾ, ਤਤ ਗਿਆਨ ਦਾ ਭੋਜਨ। ਜਿਹੜਾ ਇਹਦੇ 'ਚੋਂ ਮੱਖਣੀ ਹੈ, ਜਿਹੜਾ ਰਿੜਕ ਲਵੇ ਖਾ ਲਵੇ। ਇਹ ਮੱਖਣ ਹੈ ਜਿਹੜਾ ਰਿੜਕੇ ਦਿਖਾ ਲਵੇ, ਇਹਨੂੰ ਵਿਚਾਰੇ ਦਿਖਾ ਲਵੇ। ਉਹ ਛੱਡ ਕੇ ਹੋਰੇ ਗੱਲ ਬਣਾ ਲਈ, ਇਹ ਗੱਲ ਛੱਡ ਕੇ ਗੱਲੇ ਹੋਰ ਬਣਾ ਕੇ ਰੱਖਤੀ। ਕਿਉਂ ਚੜਾਵਾ ਜੋ ਲੈਣਾ ਸੀ, ਚੜਾਵਾ ਲਾਲਚ ਦਾ ਜਿਹੜਾ ਸੀ, ਚੜਾਵੇ ਦਾ ਸਾਰਾ ਚੜਾਵੇ ਕਰਕੇ ਕੀਤਾ ਹੋਇਆ, ਪੈਸੇ ਕਰਕੇ ਕੀਤਾ ਸਭ ਕੁਝ। ਸਾਰਾ ਪਖੰਡ ਪੈਸੇ ਨਾਲ ਖੜਾ ਕੀਤਾ। ਸਾਰੀ ਵਿਚਾਰਧਾਰਾ ਬਦਲਣ ਦੇ ਪਿੱਛੇ ਚੜਾਵਾ, ਹੋਰ ਕੁਛ ਨਹੀਂ। ਲੋਭ ਹੈ ਇਹਨਾਂ ਦਾ, ਲੋਭ ਨਹੀਂ ਮਹਾਲੋਭ ਹੈ।
ਚਰਨ ਕਮਲ ਮੇਰੇ
ਮਹਾਲੋਭ ਦੇ ਨਾਲ ਧਰੋ ਆ ਜਾਂਦਾ। ਜੇ ਮਹਾਲੋਭ ਗੋਲਕਾਈ ਧਰੋ ਵੀ ਜਦੇ ਹੋਣ ਸ਼ੁਰੂ ਹੋ ਗਿਆ ਤੇ ਮਾਇਆ ਆਜੂ, ਉਹਦੇ ਧਰੋ ਆਊਗਾ। ਮਾਈ ਮਾਇਆ ਧਰੋ ਧਰੋ, ਮਾਈ ਮਾਇਆ ਧੋ ਧਰੋ ਹੈ ਲਫ਼ਜ਼ ਉਹ।
ਛਲ
ਇਹ ਤਾਂ ਮਾਇਆ ਹੀ ਧਰੋ ਦਾ ਕਾਰਨ ਹੈ, ਮਾਇਆ ਹੀ ਧਰੋ ਹੈ। ਜਿੱਥੇ ਮਾਇਆ ਆ ਗਈ ਧਰੋ ਸ਼ੁਰੂ ਹੋ ਗਿਆ।
ਮਾਇਆ ਨੇ ਧਰੋਹ ਕਰਾਉਣਾ ਸੱਚ ਨਾਲੋਂ। ਸੱਚ ਦਾ ਪੱਲਾ ਦੀਨ ਗਵਾਇਆ, ਫਿਰ ਦੂਰੀ ਦੂਰੀ ਮਾਇਆ ਹੀ ਹੈ, ਦੂਰੀ ਮਾਇਆ ਨਹੀਂ ਹੈ।
ਦੁਨੀ ਸਿਉ।
ਇਹ ਗਵਾ ਦਿੰਦੀ ਹੈ ਦੀਨ ਨੂੰ, ਸੱਚ ਨੂੰ ਧਰੋਹ ਕਰਦੀ ਹੈ, ਛਡਾ ਦਿੰਦੀ ਹੈ ਪੱਲਾ, ਵੀ ਪੱਲਾ ਛੱਡ ਦੇ। ਚੱਕ ਕੇ ਸੁਰਤ ਨੂੰ ਕੰਨਾਂ ਤੋਂ ਅੱਖਾਂ ਤੇ ਲੈ ਆਉਂਦੀ ਹੈ। ਬਸ ਸੋਨੇ ਦੀ ਚਮਕ ਦਮਕ ਨਾ ਜਿਹੜੀ, ਕੰਨਾਂ ਤੋਂ ਅੱਖਾਂ ਤੇ ਆ ਜਾਂਦੀ ਹੈ ਸੁਰਤ। ਜਿਹੜੇ ਜਾ ਕੇ ਐਂਟਰ ਹੁੰਦੇ ਨੇ ਉਹ ਅੱਖਾਂ ਦੇ ਉੱਤੇ ਹੀ ਹੈ ਉਹਨਾਂ ਦਾ ਧਿਆਨ, ਕੰਨਾਂ ਤੇ ਨਹੀਂ ਹੈ। ਕੰਨਾਂ ਨਾਲ ਟੁੱਟ ਗਏ, ਬਾਣੀ ਨਾਲ ਟੁੱਟ ਗਏ, ਮਾਇਆ ਨਾਲ ਜੁੜ ਗਏ। ਅੱਖਾਂ ਦਾ ਮਾਇਆ, ਕੰਨਾਂ ਨਾਲ ਟੁੱਟ ਗਏ ਤੇ ਅੱਖਾਂ ਨਾਲ ਜੋੜ ਤੇ ਧਰੋਹ ਕਰ ਲਿਆ ਮਾਇਆ ਨੇ। ਇਹ ਧਰੋਹ ਕੀਤਾ ਸੀ ਇਹਦੇ ਤੇ ਆਪਣੇ ਕਪਟ ਲੁਕੋ ਤੇ, ਧਰੋਹ ਦੇ ਵਿੱਚ ਥੱਲੇ ਲੁਕੋ ਤੇ, ਸੋਨੇ ਦੀ ਚਮਕ ਦਮਕ ਦੇ ਵਿੱਚ ਉਹ ਧਰੋਹ ਥੱਲੇ ਛੁਪ ਗਿਆ।
ਤੇਰੀ
ਆਮ ਆਦਮੀ ਨੂੰ ਕੀ ਪਤਾ ਵੀ ਕੀ ਗੱਲ ਹੈ। ਰਣਜੀਤ ਸਿੰਘ ਨੇ ਆਪਣਾ ਸਾਰਾ ਧਰੋਹ ਸੋਨਾ ਦੇ ਕੇ ਲੁਕੋ, ਬਈ ਬੱਲਾ ਬੱਲਾ ਇੰਨਾ ਸੋਨਾ, ਰਣਜੀਤ ਸਿੰਘ ਨੇ ਬੜਾ ਭਗਤ ਸੀ, ਉਹ ਬੜਾ ਸਿੱਖ ਸੀ। ਮਾਈ ਮਾਇਆ ਧਰੋਹ ਜਿਹੜਾ ਹੈ ਉਹ ਨਹੀਂ, ਜੇ ਪੜ੍ਹਿਆ ਹੁੰਦਾ ਫੇਰ ਨਹੀਂ ਸੀ ਮੰਨਦੇ। ਇਹਦਾ ਧਰੋਹ ਕੀਤਾ ਇਹਨਾਂ ਨੇ। ਨਾ ਤੇ ਇਹ ਨਾ ਉਹ ਗਾਹਾਂ ਇਹ ਮਾਈ ਮਾਇਆ ਧਰੋਹ, ਨਾ ਮਾਇਆ ਮਿਲੀ ਨਾ ਰਾਮ, ਨਾ ਤੇ ਇਹ ਨਾ ਉਹ, ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਫਿਰ ਨਾ ਤੇ ਇਹ ਨਾ ਇਹ ਮਾਇਆ ਨਾ ਉਹ, ਦੋ ਹੀ ਨਹੀਂ ਮਿਲਣੇ, ਦੋ ਹੀ ਨਹੀਂ ਮਿਲਦੇ ਹੁੰਦੇ। ਹਾਂਜੀ,
ਤੇਰੀ ਭਗਤੀ ਨਾ ਛੋਡੂੰ ਭਾਵੇਂ ਲੋਗ ਹਸੈ। ਚਰਨ
ਤੇਰੀ ਭਗਤੀ ਨਾ ਛੋਡੂ ਭਾਵੇਂ ਲੋਕ ਹੱਸੇ, ਮੈਂ ਨਹੀਂ ਤੇਰੀ ਭਗਤੀ ਛੱਡਦਾ ਭਾਵੇਂ ਲੋਕ ਹੱਸੇ।
ਚਰਨ ਕਮਲ ਮੇਰੇ ਹੀ
ਲੋਕ ਜੁੜੇ ਨੇ ਮਾਇਆ ਨਾਲ, ਮੈਂ ਜੁੜ ਗਿਆ ਤੇਰੇ ਨਾਲ।
ਚਰਨ ਕਮਲ ਮੇਰੇ ਹੀਅਰੇ ਬਸੈ।
ਚਰਨ ਕਮਲਾਂ ਨਾਲ ਜੁੜ ਗਿਆ ਨਾ ਮੈਂ, ਚਰਨ ਕਮਲ ਮੇਰੇ ਹੀਰੇ ਵਸੈ।
ਰਹਾਉ।
ਮੇਰੇ ਅੰਦਰ ਤੇਰੇ ਚਰਨ, ਤੇਰੇ ਗੁਣ ਵਸਦੇ ਨੇ। ਤੇਰੇ ਜਿਹੜੇ ਗੁਣ ਨੇ ਮੈਂ ਸੁਣੇ ਨੇ ਨਾ, ਉਹ ਮੇਰੇ ਅੰਦਰ ਵਸਦੇ ਨੇ, ਵੀ ਉਹੋ ਜਿਹਾ ਮੈਂ ਬਣਨਾ। ਹੋਰ ਚਰਨ ਕਾਹਦੇ ਵਸਦੇ ਨੇ? ਸੁਣ ਲੈ ਗੁਣ। ਨਿਰਵੈਰ ਹੋਣਾ ਚਾਹੀਦਾ, ਕਿਉਂ ਹੋਣਾ ਚਾਹੀਦਾ? ਨਿਰਭਉ ਹੋਣਾ ਚਾਹੀਦਾ, ਕਿਉਂ ਹੋਣਾ ਚਾਹੀਦਾ? ਅਜੂਨੀ ਹੋਣਾ ਚਾਹੀਦਾ, ਕਿਉਂ ਹੋਣਾ ਚਾਹੀਦਾ? ਕਿਉਂਕਿ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜੇ ਹਰ ਅਜੂਨੀ ਹੈ, ਹਰ ਨਿਰਵੈਰ ਹੈ, ਤੈਨੂੰ ਹੋਣਾ ਪਊਗਾ। ਐਸਾ ਚਾਹੀਦਾ ਹਰ ਜਨ ਜੈਸਾ ਹਰ ਹੀ, ਜੇ ਉਹ ਜਿਹਾ ਨਹੀਂ ਹੈਗਾ ਉਹ ਕੋਈ ਨਹੀਂ ਪੁੱਛਦਾ, ਐਂਟਰੀ ਹੋ ਨਹੀਂ ਉੱਥੇ। ਫਿਰ ਐਂਟਰੀ ਕਿਵੇਂ ਹੋ ਜੂ?
ਐਂਟਰੀ ਉਹ ਨਹੀਂ ਹੈ ਜੇ ਨਿਰਵੈਰ ਨਹੀਂ ਹੈ। ਜਿਨ੍ਹਾਂ ਦੀ ਕੌਮ ਹੈ ਨਿਰਵੈਰ ਨਹੀਂ ਹੈ। ਜਿਹੜੇ ਕੌਮ ਨੂੰ ਮੰਨਦੇ ਨੇ ਵੈਰ ਵਿਰੋਧ ਵਾਲੇ ਨੇ। ਜਿੱਥੇ ਕੌਮ ਹੈ ਉੱਥੇ ਵੈਰ ਵਿਰੋਧ ਹੈ, ਨਿਰਵੈਰ ਨਹੀਂ ਹੋ ਸਕਦਾ। ਕੋਈ ਕੌਮ ਦੱਸੇ ਜੀ ਵੈਰ ਵਿਰੋਧ ਹੈ ਨਹੀਂ। ਕੌਮਾਂ ਦੇ ਤਾਂ ਅੰਦਰ ਵੈਰ ਵਿਰੋਧ ਨੇ, ਕੌਮ ਕਿੱਥੋਂ ਆ ਵੜੀ? ਨਿਰਵੈਰ ਕਿਵੇਂ ਹੋ ਜਾਓਗੇ? ਨਿਰਵੈਰ ਇਹਨਾਂ ਨੇ ਹੋਣਾ ਹੀ ਨਹੀਂ। ਇਹਨਾਂ ਨੇ ਨਿਰਵੈਰ ਹੋਣਾ ਹੀ ਨਹੀਂ, ਗੁਰਬਾਣੀ ਮੰਨਣੀ ਹੋਣੀ। ਉਹ ਤਾਂ ਐਵੇਂ ਹੀ ਬਸ ਦਿਖਾਵਾ ਰੱਖਿਆ ਹੋਇਆ, ਛਲ ਮਾਈ ਮਾਇਆ ਛਲ, ਉਹ ਤਾਂ ਛਲ ਰੱਖਿਆ ਹੋਇਆ। ਅੱਖਾਂ ਨੂੰ ਦੇਖਣ ਵਾਲੀ ਚੀਜ਼ ਨੂੰ, ਮਾਇਆ ਨੂੰ ਗੁਰੂ ਕਹਿ ਦਿੱਤਾ। ਅੱਖਾਂ ਨੂੰ ਦੇਖਣ ਵਾਲੀ ਅੱਖਰਾਂ ਨੂੰ ਸ਼ਬਦ ਗੁਰੂ ਕਹੇ, ਅੱਖਰਾਂ ਨੂੰ ਸ਼ਬਦ ਕਹਿ ਦਿੱਤਾ। ਹੈ ਅੱਖਰ ਕਹਿਤਾ ਸ਼ਬਦ, ਉਹ ਕੰਨਾਂ ਤੋਂ ਪੱਟ ਕੇ ਲਿਆ ਕੇ ਅੱਖਾਂ ਤੇ ਟਿਕਾ ਦਿੱਤਾ। ਅੱਖਰਾਂ ਨੂੰ ਸ਼ਬਦ ਕਹੇ, ਅੱਖਰ ਅੱਖਾਂ ਦਾ ਵਿਸ਼ਾ, ਸ਼ਬਦ ਕੰਨਾਂ ਦਾ ਵਿਸ਼ਾ। ਚੱਕ ਕੇ ਕੰਨਾਂ ਤੋਂ ਅੱਖਾਂ ਤੇ ਜੋੜਤੇ, ਇਹਨੂੰ ਮੈਂ ਗੁਰੂ ਕਹਿ ਦਿੱਤਾ। ਚੱਕੋ ਰਮਾਲਾ, ਦਰਸ਼ਨ ਕਰੋ, ਘਰ ਨੂੰ ਚਲੇ ਜਾਓ। ਫਿਰ ਇਹ ਵੀ ਕਹਿ ਦਿੱਤਾ ਦਰਸ਼ਨ ਕਰ ਲਓ। ਇੱਥੇ ਤੱਕ ਕਪਟ ਕੀਤਾ ਔਰ ਕਪਟ ਹੁਣ ਵੀ ਕਰ ਰਹੇ ਨੇ, ਨਿਰੰਕਾਰ ਦੇ ਦਰਸ਼ਨ ਕਰਾ ਰਹੇ ਨੇ। ਗੁਰਬਾਣੀ ਕਹਿੰਦੀ ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੈ। ਇਹਨਾਂ ਦੇ ਵਿੱਚ ਕੋਈ ਸੀ ਖੋਜ ਲੈਣਾ ਸੀ। ਉਹ ਕਹਿੰਦਾ ਕੋਈ ਨਹੀਂ, ਸਭ ਕੁਝ ਇਹ ਅੱਖਰੇ ਨੇ, ਦਰਸ਼ਨ ਕਰੋ, ਘਰ ਨੂੰ ਜਾਓ। ਪੜ੍ਹਨ ਦੀ ਲੋੜ ਨਹੀਂ, ਵਿਚਾਰਨ ਦੀ ਲੋੜ ਨਹੀਂ। ਤੁਸੀਂ ਚੜਾਵਾ ਚੜਾ ਜਾਓ ਜਿਹੜਾ ਹੈਗਾ ਕੋਲ, ਜੇਬ ਖਾਲੀ ਕਰੋ ਔਰ ਜਾਓ, ਟਾਈਮ ਵੇਸਟ ਨਾ ਕਰੋ, ਕੰਮ ਲੱਗੋ, ਕੱਲ੍ਹ ਨੂੰ ਫੇਰ ਆ ਜਿਓ ਕੋ ਕਮਾ ਕੇ ਦਸਵੰਧ ਲੈ ਕੇ। ਤੇ ਗੱਲ ਤਾਂ ਆ ਚੱਲਦੀ ਹੈ, ਪੜ੍ਹਦੇ ਨੇ ਸਿੱਖੀ ਉੱਥੋਂ। ਹਾਂਜੀ,
ਜੈਸੇ ਆਪਣੇ ਧਨੈ ਪ੍ਰਾਣੀ ਮਰਨ ਮਾਂਡੈ,
ਜਿਵੇਂ ਆਪਣੇ ਧਨ ਵਾਸਤੇ ਪ੍ਰਾਣੀ ਮਰ ਜਾਂਦਾ ਪਰ ਧਨ ਨਹੀਂ ਛੱਡਦਾ,
ਤੈਸੇ ਸੰਤ ਜਨਾ ਰਾਮ ਨਾਮ ਨ ਛਾਡੈ।
ਐਵੇਂ ਸੰਤ ਜਨ ਨਾਮ ਧਨ ਨਹੀਂ ਛੱਡਦੇ। ਰਾਮ ਨਾਮ ਉਹਨਾਂ ਵਾਸਤੇ ਨਾਮ ਧਨ, ਰਾਮ ਨਾਮ ਉਹ ਨਹੀਂ ਛੱਡਦੇ। ਉਹਨਾਂ ਨੂੰ ਮਰਨ ਕਬੂਲਿਆ ਹੋਇਆ ਰਾਮ ਨਾਮ ਪਿੱਛੇ। ਉਹ ਕਹਿੰਦੇ ਨਹੀਂ ਰਾਮ ਛੱਡਣਾ ਅਸੀਂ, ਰਾਮ ਨਾਮ ਛੱਡਣਾ ਅਸੀਂ, ਰਾਮ ਨਾਮ ਦੀ ਗੱਲ ਕਰਨੀ ਹੈ। ਛੱਡਣ ਦਾ ਮਤਲਬ ਬੋਲਣਾ, ਬੋਲਣ ਦੇ ਵਿੱਚੋਂ ਹੀ ਛੱਡਣਾ, ਹੋਰ ਕਾਹਦਾ ਛੱਡਣਾ? ਰਾਮ ਨਾਮ ਫੀਮ ਤਾਂ ਹੈ ਨਹੀਂ ਵੀ ਛੱਡਦੇ ਨਹੀਂ, ਫੀਮ ਤਾਂ ਹੈ ਨਹੀਂ, ਉਹ ਨਹੀਂ ਛੱਡਦੇ ਰਾਮ ਕਹਿਣ ਦੀ ਆਦਤ। ਉਹ ਕੀ ਕਹਿੰਦਾ, ਤੂੰ ਰਾਮ ਕਹਿਣ ਕੀ ਛੋੜ ਛੱਡ ਬਾਣ।
ਆਦਤ।
ਤੈਨੂੰ ਆਦਤ ਆ ਰਾਮ ਦੀ ਗੱਲ ਕਰਦਾ, ਲੋਕਾਂ ਕੋ ਲਾਊਡ ਸਪੀਕਰ ਲਾ ਕੇ ਰੱਖਦਾ ਸਾਰਾ ਦਿਨ। ਤਰੂ ਨੂੰ ਕਹਿੰਦੇ ਛੱਡ ਦੇ, ਪ੍ਰਚਾਰ ਬੰਦ ਕਰ ਦੇ, ਆਹੀ ਗੱਲ ਸੀ, ਹੋਰ ਕੁਝ ਨਹੀਂ। ਰਾਮ ਬਾਰੇ ਬੋਲਣਾ ਬੰਦ ਕਰ ਦੇ, ਤੂੰ ਰੱਖ ਆਪਣੇ ਅੰਦਰ ਜੋ ਕੁਛ ਹੈ। ਉਹ ਕਹਿੰਦਾ ਕਿ ਰਾਮ ਨਾ ਛੱਡੂ ਗੁਰ ਗਾਲ, ਮੈਂ ਨਹੀਂ ਛੱਡਦਾ ਰਾਮ ਮੇਰੇ, ਜਿਹਨੇ ਮੈਨੂੰ ਉਪਦੇਸ਼ ਕੀਤਾ ਉਹਨੂੰ ਗਾਲ ਲੱਗੂਗੀ। ਆਹ ਗੱਲ ਹੈ ਇੱਥੇ ਵੀ ਉਹੀ ਗੱਲ ਹੈ ਇਹ।
ਸੰਤ ਐਸੇ ਸੰਤ ਜਨਾ ਰਾਮ ਨਾਮ ਨਾ ਛਾਡੈ।
ਆ ਛੱਡ ਸੰਤ ਜਨਾ, ਉਹ ਗੱਲ ਨੂੰ ਇੱਥੇ ਕਿਹਾ ਹੋਇਆ ਥੋੜਾ ਜਿਹਾ, ਕਿਉਂਕਿ ਪਹਿਲਾਂ ਸਾਡੇ ਕੋਲ ਆਇਆ ਹੋਇਆ ਉਹ ਇਸ਼ਾਰਾ ਕਰਤਾ, ਹੁਣ ਸਮਝਣਾ ਤਾਂ ਇਹਦਾ ਮਤਲਬ ਜੇ ਤਾਂ ਉੱਥੋਂ ਸਮਝਿਆ ਹੋਇਆ ਫਿਰ ਤਾਂ ਇਹ ਸਮਝ ਲਾਂਗੇ, ਫਿਰ ਤਾਂ ਹਲਕੀ ਗੱਲ ਕਹੀ ਵੀ ਸਮਝ ਲਾਂਗੇ।
ਸੰਤ ਜਨਾ ਲਫ਼ਜ਼ ਆਇਆ ਨਾਲੇ ਬਹੁਤ ਵਚਨ
ਇਹ ਇੱਕ ਡੀਪ ਗੱਲ ਕਹਿ ਕੇ ਵੀ ਹਲਕੀ ਹਲਕੀ ਕਹਿੰਦੇ ਨੇ ਵੀ ਇਹਨਾਂ ਦੇ ਯਾਦ ਵੀ ਹੈ ਪਿੱਛੇ। ਜੇ ਤਾਂ ਪਿਛਲਾ ਸਾਰਾ ਯਾਦ ਆ ਫਿਰ ਤਾਂ ਇਹਦੇ ਅਰਥ ਕਰ ਲਓਗੇ ਵੀ ਇਹ ਕੀ ਹੈ। ਇਹਨਾਂ ਨੇ ਯਾਦ ਕਿਤੇ ਰੱਖਿਆ ਹੈ, ਉਹ ਜੱਟ ਆਦਮੀ ਸੀ ਸਾਰੇ, ਪਤਾ ਹੀ ਨਹੀਂ ਕਿੱਥੇ ਕੀ ਲਿਖਿਆ ਹੋਇਆ, ਕੀ ਲੈਣਾ ਸੀ ਇਹਨਾਂ ਨੇ ਇਹਨਾਂ ਗੱਲਾਂ ਤੇ। ਪ੍ਰਚਾਰਕਾਂ ਨੇ ਕੀ ਲੈਣਾ, ਉਹਨਾਂ ਨੇ ਤਾਂ ਪੰਤਾਲੀ ਮਿੰਟ ਪੂਰੇ ਕਰਨੇ ਨੇ, ਤਨਖਾਹ ਲੈਣੀ ਹੈ। ਹਾਂਜੀ,
ਗੰਗਾ ਗਿਆ
ਐਵੇਂ ਸੰਤ ਜਨ ਨਹੀਂ ਛੱਡਦੇ। ਇਹੀ ਗੱਲ ਕਹੀ ਸੀ ਫਤਿਹਗੜ੍ਹ ਵੀ ਜੇ ਛੱਡ ਦਈਏ ਫਿਰ ਕੀ ਕਰੋਗੇ? ਕਹਿੰਦੇ ਆਹ ਨਹੀਂ ਛੱਡਣਾ ਸੀ, ਪ੍ਰਚਾਰ ਨਹੀਂ ਛੱਡਣਾ।
ਸਾਹਿਬਜ਼ਾਦੇ ਕਹਿੰਦੇ
ਸਾਹਿਬਜ਼ਾਦੇ ਕਹਿੰਦੇ, ਫਤਿਹ ਸਿੰਘ ਕਹਿੰਦਾ
ਛੋਟਾ।
ਆਹੋ ਛੋਟੇ ਬੜੇ ਨੂੰ ਕਿਹਾ ਵੀ ਮਾਤਾ ਨੇ ਵੀ ਤੂੰ ਇਸ ਨੂੰ ਰਹਿਣ ਦੀ ਮੂਹਰੇ, ਉਹਦਾ ਸੁਭਾਅ ਜਰਾ ਆ ਤੇ
ਅੱਛਾ, ਤਾਂ ਹੀ ਨਾ ਗੁਰਦੁਆਰਾ ਵੀ ਉਹਦੇ ਨਾਮ ਤੇ ਹੀ ਚੱਲਦਾ ਹੈ।
ਆਹੋ ਸਾਰਾ ਕੁਝ ਉਹਦੇ ਨਾਲ ਤੇ ਹੀ ਹੈ। ਵੀ ਉਹ ਤੂੰ ਚੁੱਪ ਕਰ ਰਿਹਾ। ਉਹਦਾ ਸੁਭਾਅ ਵਿਸ਼ਨੂੰ ਵਾਲਾ ਥੋੜ੍ਹਾ ਜਿਹਾ ਨਰਮ ਸੀ, ਸੀ ਤਾਂ ਪੱਕਾ ਹੀ। ਉਹਨੇ ਕਿਹਾ ਨਾਲੇ ਬੱਚੇ ਨੂੰ ਫੇਰ ਦੁਬਾਰਾ ਪੁੱਛਣਗੇ ਛੋਟੇ ਨੂੰ ਵੀ ਤੇਰਾ ਦੱਸ ਵੀ ਕੀ ਇਰਾਦਾ। ਬੜੇ ਦੀ ਬਿਆਨ ਛੋਟੇ ਤੇ ਨਹੀਂ ਲਾਗੂ ਹੁੰਦਾ ਹੁੰਦਾ, ਬੜੇ ਦਾ ਜੁਰਮ ਛੋਟੇ ਤੇ ਨਹੀਂ ਲਾਗੂ ਹੁੰਦਾ। ਇਸ ਕਰਕੇ ਬੱਚਿਆਂ ਦਾ ਬੱਚਿਆਂ ਤੇ ਜੁਰਮ ਲਾਗੂ ਨਹੀਂ ਹੋਇਆ ਬੜਿਆਂ ਦਾ। ਉਹ ਉਹਨੇ ਕਹਿ ਤਾ ਵੀ ਇਹ ਬੱਚੇ ਨੇ, ਮੈਂ ਇਹਨਾਂ ਤੇ ਜੁਰਮ ਲਾਗੂ ਨਹੀਂ ਕਰਦਾ। ਫਿਰ ਮਾਤਾ ਨੇ ਕਿਹਾ ਵੀ ਹੁਣ ਤੂੰ ਬੜਾ, ਇਹ ਛੋਟਾ, ਇਸ ਨੂੰ ਬਿਆਨ ਦੇਣ ਦੀ ਤੇਰੇ ਤੇ ਲਾਗੂ ਹੈ। ਛੋਟੇ ਦਾ ਬੜੇ ਤੇ ਲਾਗੂ ਹੈ, ਬੜ ਉਹਦੀ ਹਾਜ਼ਰੀ 'ਚ ਜੇ ਹੋਵੇ। ਜੇ ਬੜੇ ਦੀ ਹਾਜ਼ਰੀ 'ਚ ਕੋਈ ਛੋਟਾ ਕਸੂਰ ਕਰਦਾ, ਬੜੇ ਤੇ ਲਾਗੂ ਹੈ। ਤੂੰ ਕਿਉਂ ਨਹੀਂ ਹਟਾਇਆ? ਤੂੰ ਸਿਆਣਾ ਸੀ, ਫਿਰ ਤੂੰ ਕਰਵਾਉਣਾ।
ਜੇ ਕੋਲ ਖੜਾ ਬਾਪ, ਬੱਚਾ ਕਿਸੇ ਬੱਚੇ ਨੂੰ ਕੁੱਟਦਾ ਦੂਏ ਨੂੰ, ਤੇ ਬਾਪ ਤਾਂ ਕਸੂਰਵਾਰ ਹੈ, ਤੂੰ ਕਿਉਂ ਨਹੀਂ ਹਟਾਉਂਦਾ? ਤੂੰ ਤਾਂ ਕਟਵਾਉਣਾ। ਇਹ ਨੈਚੁਰਲ ਗੱਲ ਹੈ, ਕੁਦਰਤੀ ਗੱਲ ਹੈ। ਇਸ ਕਰਕੇ ਫਤਿਹ ਸਿੰਘ ਨੇ ਕਿਹਾ ਵੀ ਅਸੀਂ ਪ੍ਰਚਾਰ ਤਾਂ ਨਹੀਂ ਛੱਡਿਆ ਜਾ ਸਕਦਾ। ਬਸ ਆਹੀ ਗੱਲ ਸੀ। ਇਹ ਗੱਲਾਂ ਉਹਨਾਂ ਨੇ ਸੁਣੀਆਂ ਹੋਈਆਂ ਸੀ, ਪਤਾ ਹੀ ਸੀ।
ਜੋ ਦਾਦੇ ਦਾਦੇ ਬਾਬੇ ਕਰਦੇ ਆ ਉਹੀ।
ਹਾਂ, ਪੂਤ ਕਹਿੰਦੇ ਬਾਬਾਣੀਆਂ ਕਹਾਣੀਆਂ ਪੂਤ ਸਪੂਤ ਕਰੇਨ, ਇਹ ਸਬਕ ਨਹੀਂ ਹੈ। ਕਹਿੰਦਾ ਪੂਤ ਸਪੂਤ ਤਾਂ ਬਾਬਾਣੀਆਂ ਕਹਾਣੀਆਂ ਕਰਦੇ ਹੁੰਦੇ, ਜੋ ਪਿਓ ਦਾਦੇ ਨੇ ਕਹਾਣੀ ਸੁਣਾਈ ਹੈ ਉਹੀ ਅਸੀਂ ਸੁਣਾਵਾਂਗੇ। ਰਾਮ ਕਥਾ ਹੈ, ਜੋ ਸੁਣਾਉਂਦੇ ਆਏ ਨੇ ਉਹ ਸੁਣਾਉਣਾ, ਸਾਨੂੰ ਤਾਂ ਇਹੀ ਹੁਕਮ ਹੈ, ਅਸੀਂ ਇਹੀ ਕਰਾਂਗੇ। ਉਹ ਕਹਿੰਦੇ ਨਾ ਕਰੋ, ਉਹ ਕਹਿੰਦੇ ਕਰਾਂਗੇ। ਕਿਉਂ ਨਾ ਕਰੀਏ, ਕਿਉਂ ਨਾ ਕਰੀਏ, ਕਿਉਂ ਨਾ ਕਰੀਏ, ਨੁਕਸਾਨ ਕੀ ਹੈ ਇਹਦਾ? ਵੀ ਸਾਡੀ ਜਿਹੜੀ ਕਹਾਣੀ ਹੈ ਅਸਲ 'ਚ ਅਸੀਂ ਨਹੀਂ ਚਾਹੁੰਦੇ ਗੁਰਮਤਿ ਦਾ ਪ੍ਰਚਾਰ ਹੋਵੇ। ਨਾ ਪੱਥਰ ਪੂਜਣ ਵਾਲੇ ਚਾਹੁੰਦੇ ਨੇ ਬਾਈ ਧਾਰੀਏ, ਨਾ ਇਸਲਾਮ ਚਾਹੁੰਦਾ, ਕਿਉਂਕਿ ਉਹਨਾਂ ਨੂੰ ਡਾਊਨ ਕਰਦੀ ਹੈ ਵਿਚਾਰਧਾਰਾ ਹੈ। ਉਹਨਾਂ ਦੀ ਆਪਣੀ ਵਿਚਾਰਧਾਰਾ ਨੂੰ ਡਾਊਨ ਕਰਦੀ ਹੈ। ਲੋਕਾਂ ਦੇ ਵਿੱਚ ਉਹਨਾਂ ਦੀ ਵਿਚਾਰਧਾਰਾ ਘਟੀਆ ਸਾਬਤ ਹੁੰਦੀ ਹੈ, ਉਹਨਾਂ ਨੂੰ ਬਰਦਾਸ਼ਤ ਨਹੀਂ ਇਹ ਗੱਲ। ਬਜਾਏ ਇਹਦੇ ਕਿ ਵਧੀਆ ਚੀਜ਼ ਲੈ ਲਈਏ, ਅਡਾਪਟ ਕਰ ਲਈਏ, ਨਾ ਨਾ ਵਧੀਆ ਨੂੰ ਬੰਦ ਕਰ ਦਈਏ ਬੋਲਣਾ। ਆ ਰਿਹਾ ਟ੍ਰੈਂਡ, ਆ ਬਿਮਾਰੀ ਰਹੀ ਹੈ ਵੀ ਇਹ ਬਿਰਲੇ ਬਿਰਲੇ ਸਮਝਣਗੇ ਤੇ ਭੀੜ ਹੋਣੀ ਨਹੀਂ, ਦੂਜਿਆਂ ਨੇ ਆਪਣੇ ਨੇੜੇ ਆਉਣਾ ਨਹੀਂ। ਆਪਾਂ ਮੰਦਰ ਚਲਾਉਣੇ ਨੇ, ਆਪਾਂ ਭੀੜ ਇਕੱਠੀ ਕਰਨੀ ਹੈ, ਆਪਾਂ ਨੇ ਨੋਟ ਇਕੱਠੇ ਕਰਨੇ ਨੇ, ਇਹਦੇ ਨਾਲ ਨੋਟ ਆਉਣੇ ਨਹੀਂ ਤੇ ਵਿਰਲੇ ਹੀ ਹੋਣਗੇ, ਉਹ ਵੀ ਸਾਡੇ ਵਰਗੇ ਹੀ ਹੋਣਗੇ ਜਿਹੜੇ ਹੈਂਡ ਟੂ ਮਾਊਥ ਵਾਲੇ ਹੋਣ। ਬੜੇ ਬੜੇ ਰਾਜਿਆਂ ਨੂੰ ਕਿਵੇਂ ਅਸੀਂ ਨੇੜੇ ਲਿਆਵਾਂਗੇ, ਲੋਭੀਆਂ ਨੂੰ ਕਿਵੇਂ ਬਚ ਕਰਾਂਗੇ? ਉਹਨਾਂ ਦਾ ਆਪਣਾ ਮਸਲਾ ਸੀ ਇਹ, ਮਾਇਆ ਧਾਰੀਆਂ ਦਾ ਮਸਲਾ ਹੈ ਤੇ ਸੰਸਾਰੀਆਂ ਦਾ ਮਸਲਾ। ਸੰਸਾਰੀ ਲੋਕ ਸੀ, ਉਹ ਕਹਿੰਦੇ ਧਰਮ ਹੋ ਜਿਹਾ ਚਾਹੀਦਾ ਜਿਹਨੂੰ ਸਾਰੇ ਮੰਨਣ, ਜਿਹੜਾ ਸਾਰਿਆਂ ਦੀ ਸਮਝ ਆ ਜਾਵੇ। ਇਹੀ ਮਿਸ਼ਨਰੀ ਕਹਿੰਦੇ ਨੇ, ਇਹਨੂੰ ਸੌਖਾ ਕਰੋ ਜਿਹੜੇ ਸਾਰੀ ਪਬਲਿਕ ਸਮਝ ਲਵੇ। ਤੁਸੀਂ ਕਰ ਲਓ ਸੌਖਾ, ਸੱਚ ਤਾਂ ਹੁੰਦਾ ਨਹੀਂ। ਉਹ ਗੁਰੂਆਂ ਦਾ ਜੋ ਹੈ ਉਸੇ ਦਾ ਅਸੀਂ ਪ੍ਰਚਾਰ ਕਰਦੇ ਹਾਂ, ਜੇ ਉਹਨਾਂ ਤੇ ਸੌਖਾ ਨਹੀਂ ਹੋਇਆ ਤੁਸੀਂ ਕਿਵੇਂ ਕਰ ਲਓਗੇ? ਉਹ ਤੁਸੀਂ ਆਹੀ ਕਰ ਸਕਦੇ, ਗੁਰਦਾਸ ਦੀਆਂ ਵਾਰਾਂ ਬਣਾ ਕੇ ਇਹਦਾ ਪ੍ਰਚਾਰ ਕਰਕੇ ਸੌਖਾ ਕਰ ਸਕਦੇ ਸੀ, ਹੋਰ ਕੋਈ ਸੌਖਾ ਨਹੀਂ ਸੀ ਹੋ ਸਕਦਾ। ਉਹਨਾਂ ਨੇ ਸੌਖਾ ਕੀਤਾ ਹੋਇਆ। ਹਾਂਜੀ।
ਗੰਗਾ ਗਿਆ ਗੋਦਾਵਰੀ ਸੰਸਾਰ ਕੇ ਕਾਮਾ।
ਗੰਗਾ ਗਿਆ ਗੋਦਾਵਰੀ, ਗੰਗਾ ਤੇ ਜਾਵੇ ਕੋਈ ਗੋਦਾਵਰੀ ਤੇ ਜਾਵੇ। ਗੋਦਾਵਰੀ ਦੱਖਣ ਦੇ ਵਿੱਚ ਹੈ, ਗੋਦਾਵਰੀ ਤੇ ਹਜ਼ੂਰ ਸਾਹਿਬ ਆਪਣਾ ਨਾਂਦੇੜ ਗੋਦਾਵਰੀ ਦੇ ਉੱਤੇ ਹੈ।
ਸੰਸਾਰ
ਗੰਗਾ ਤੇ ਸਾਡਾ ਕੋਈ ਤੀਰਥ ਨਹੀਂ ਹੈ, ਗੋਦਾਵਰੀ ਤੇ ਹੈਗਾ। ਸਾਡਾ ਕੋਈ ਗੁਰਦੁਆਰਾ ਨਹੀਂ ਗੰਗਾ ਤੇ, ਗੁਰਦੁਆਰਾ ਨਹੀਂ ਗੰਗਾ ਤੇ, ਉਹੋ ਜਿਹਾ ਅਸਥਾਨ ਨਹੀਂ ਸਾਡਾ। ਐਵੇਂ ਗਏ ਨੇ, ਗਏ ਤਾਂ ਕੁਲਛੇਤਰ ਵੀ ਨੇ, ਗਏ ਤਾਂ ਸਾਰੇ ਤੀਰਥਾਂ ਨੇ, ਪਰ ਤੀਰਥ ਨੂੰ ਮਾਨਤਾ ਦੇਣ ਵਾਸਤੇ ਨਹੀਂ ਗਏ ਉੱਥੇ, ਤੀਰਥ ਨੂੰ ਕੰਡੈਮ ਕਰਨ ਵਾਸਤੇ ਗਏ ਨੇ। ਤੀਰਥ ਨਹਾਵਣ ਜਾਈਏ ਤੀਰਥ ਨਾਮ ਹੈ, ਤੇ ਤੀਰਥ ਉਹ ਵੀ ਨਹੀਂ ਹੈ ਸਾਡਾ। ਪਰ ਗੋਦਾਵਰੀ ਦੇ ਕਿਨਾਰੇ ਤੇ ਕੀ ਹੈ? ਗੋਦਾਵਰੀ ਦੇ ਕਿਨਾਰੇ ਤੇ ਇਹੀ ਵਿਚਾਰਧਾਰਾ ਸੀ। ਗੰਗਾ ਦੇ ਕਿਨਾਰੇ ਤੇ ਸਾਤੋਂ ਵਿਰੋਧ ਚ ਵਿਚਾਰਧਾਰਾ ਆ। ਜਿਹੜਾ ਰੌਲਾ ਪੈਂਦਾ ਨਾ ਗੰਗਾ ਤੇ, ਉਹਦਾ ਕੀ ਫਾਇਦਾ ਹੋਊ ਗੁਰਦੁਆਰੇ ਦਾ? ਨਾ ਤੁਹਾਡੀ ਗੱਲ ਅੱਜ ਮੰਨਣ ਨਾ ਕੱਲ੍ਹ ਨੂੰ ਮੰਨਣ, ਸਵਾਏ ਉੱਥੇ ਕਲੇਸ਼ ਤੇ ਕੁਝ ਨਹੀਂ ਹੋਣਾ। ਜੇ ਤੁਸੀਂ ਲੈ ਵੀ ਲਓਗੇ ਜਗ੍ਹਾ, ਉੱਥੇ ਕੀ ਕਰੋਗੇ? ਇੱਥੇ ਬੈਠ ਕੇ ਤੁਸੀਂ ਪ੍ਰਚਾਰ ਕਰ ਸਕਦੇ ਹੋ। ਅੰਮ੍ਰਿਤਸਰ ਤੁਸੀਂ ਖੇਡ ਆਉਂਦੇ ਹੋ ਰੋਜ਼, ਉੱਥੇ ਕੀ ਕਰੋਗੇ ਜਾ ਕੇ? ਉੱਥੇ ਹੋਰ ਹਿੰਦੂ ਬਣ ਕੇ ਆ ਜਾਓਗੇ ਪੱਕੇ, ਉਹਨਾਂ ਤੇ ਉਹਨਾਂ ਦਾ ਪ੍ਰਭਾਵ ਲੈ ਕੇ ਜਾਓਗੇ। ਪ੍ਰਭਾਵ ਤੁਸੀਂ ਦੇ ਨਹੀਂ ਸਕਦੇ ਆਪਣਾ ਉਹਨਾਂ ਨੂੰ। ਪੈਸੇ ਦੀ ਭੁੱਖ ਹੈ ਤੁਹਾਡੇ ਅੰਦਰ, ਪੈਸਾ ਉਹਨਾਂ ਕੋਲ ਬਥੇਰਾ, ਤੁਹਾਨੂੰ ਤੋੜ ਦੇਣਗੇ ਉਹ। ਅੱਗੇ ਉੱਥੇ ਡੇਰੇ ਹੈਗੇ ਨੇ, ਬੈਠੇ ਨੇ, ਉੱਥੇ ਬੈਠੇ ਨੇ ਕਬੀਰ ਪੰਥੀਏ, ਦੇਖ ਲਓ ਕੀ ਹਾਲ ਹੈ ਉਹਨਾਂ ਦਾ। ਉੱਥੇ ਬੈਠਾ ਸਵਾਮੀ ਰਾਮਾਨੰਦ ਦਾ ਡੇਰਾ, ਉਹਦਾ ਦੇਖ ਲਓ ਕੀ ਹਾਲ ਹੈ। ਜੇ ਉਹਨਾਂ ਦਾ ਇਹ ਹਾਲ ਹੈ, ਉਹਨਾਂ ਦੇ ਥਰੂ ਇਹ ਪ੍ਰਚਾਰ ਕਰ ਲਓ ਜੇ ਕਰਨਾ ਤੁਸੀਂ। ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਨੇ ਤਾਂ ਕੋਈ ਨਾ ਕੋਈ ਕਲੇਸ਼ ਖੜਾ ਕਰਨਾ ਨਵਾਂ। ਗੁਰਦੁਆਰੇ ਖਾਤਰ ਕਲੇਸ਼ ਖੜਾ ਕਰ ਲਓ। ਪਹਿਲੇ ਇੰਨੇ ਗੁਰਦੁਆਰੇ, ਉੱਥੇ ਤੁਸੀਂ ਕੀ ਕਰ ਲਿਆ? ਜਿੰਨੇ ਜ਼ਿਆਦਾ ਗੁਰਦੁਆਰੇ ਬਣਾਏ ਓਨਾ ਬੇੜਾ ਗਰਕ ਕੀਤਾ ਤੁਸੀਂ ਸਿੱਖੀ ਦਾ। ਕਲੇਸ਼ ਹੈ ਬਸ, ਕਲੇਸ਼ ਪਾ ਲੈਣਗੇ। ਲੋਕ ਕਹਿੰਦੇ ਨੇ ਕਪੱਤੇ ਨੇ ਸਿੱਖ, ਤੁਹਾਨੂੰ ਕੋਈ ਦੇਖਣਾ ਤਾਂ ਚਾਹੁੰਦਾ ਨਹੀਂ, ਥੋੜ੍ਹਾ ਦੂਰ ਦੀ ਲੋਕ ਲੰਘਦੇ ਨੇ ਤੁਹਾਤੇ। ਤੁਸੀਂ ਸਿੱਖੀ ਕਿਵੇਂ ਫੈਲਾ ਦੋਗੇ? ਹੋਵੇ ਲਿੰਗ ਝਿੰਗ ਨਾ ਹੋਵੇ, ਉਹ ਤੁਸੀਂ ਤਾਂ ਝਿੰਗਾ ਹੋ। ਝਿੰਗ ਬੇਰੀ ਦੀ ਝਿੰਗ ਨੂੰ, ਬੇਰੀ ਨੂੰ ਕਿਹੜਾ ਆਪਣੇ ਬੂਹੇ ਤੇ ਲੱਗਣ ਦੇ ਤੂੰ? ਤੁਸੀਂ ਤਾਂ ਬੇਰੀ ਰੱਖੀ ਆ ਉੱਥੇ, ਉਹ ਜੀ ਬੇਰੀ ਉੱਥੇ ਬੀਜ ਦੋਗੇ ਗੰਗਾ ਤੇ ਜਾ ਕੇ। ਝਿੰਗਾ ਤੁਸੀਂ ਇਹ ਜਿੰਨੇ ਅੱਜ ਬਣੇ ਬੈਠੇ ਫੈਡਰੇਸ਼ਨ ਵਾਲੇ ਮੁੰਡੇ, ਜਿੰਨੇ ਸੰਸਥਾਵਾਂ ਨੇ, ਸਭ ਝਿੰਗਾ ਨੇ। ਗੁਰੂ ਦੀ ਗੱਲ ਕਿਸੇ ਨੂੰ ਨਹੀਂ ਪਤਾ, ਝਿੰਗਾ। ਉਹ ਜੀ ਕਿਉਂ ਗੁਰਦੁਆਰਾ ਢਾਹਿਆ ਜੀ? ਅਸੀਂ ਤਾਂ ਹੁਣ ਤੇ ਤੁਸੀਂ ਕੀ ਕਰਤਾ ਬਈ? ਇੰਨਾ ਚਿਰ ਦਾ ਗੁਰਦੁਆਰਾ ਸੀ ਨਾਨਕ ਦਾ ਗਿਆਨ ਗੋਦੜੀ, ਦੱਸੋ ਕੀ ਗਿਆਨ ਹੈ ਗੁਰੂ ਨਾਨਕ ਦਾ? ਉੱਥੋਂ ਕੀ ਲੈ ਲਿਆ ਤੁਸੀਂ? ਕੀ ਦੇ ਦਿੱਤਾ ਪਬਲਿਕ ਨੂੰ? ਹੁਣ ਕੀ ਦੇ ਦੋਗੇ? ਬਸ ਕੁਛ ਨਹੀਂ।
ਹਾਂਜੀ।
ਗੰਗਾ ਗਿਆ ਗੋਦਾਵਰੀ ਸੰਸਾਰ ਕੇ ਕਾਮਾ।
ਗੰਗਾ ਗਿਆ ਗੋਦਾਵਰੀ ਸੰਸਾਰ ਕੇ ਕੰਮ, ਇਹ ਸੰਸਾਰ ਦੇ ਕੰਮ ਨੇ। ਸੰਸਾਰ ਦੇ ਕੰਮ ਜਾਂਦੇ, ਨੈਣਾ ਦੇ ਵੀ ਜਾਂਦੇ ਨੇ। ਉਹ ਬਗੜ ਆ ਜਿਹੜੀ ਬਾਣ ਪੱਟਣ ਵਾਲੀ ਸੀ, ਇਹਦਾ ਸੌਦਾ ਕਰੇ ਆਉਂਦੇ ਸੀ, ਨਾਲੇ ਆਪਣਾ ਦੇਵੀ ਦੇ ਦਰਸ਼ਨ ਕਰੇ ਆਉਂਦੇ। ਲੰਗਰ ਹੁੰਦੇ ਹੀ ਸੀ ਉਹਨਾਂ ਦਿਨਾਂ 'ਚ। ਹੁਣ ਲੰਗਰ ਫਰੀ ਦੇ ਛਕਣੇ, ਆਪਣਾ ਕੰਮ ਕਰਿਆ ਹੁੰਦਾ। ਇਹ ਸੰਸਾਰ ਕੇ ਸੰਸਾਰੀ ਲੋਕਾਂ ਦੇ ਕੰਮ ਨੇ। ਗੰਗਾ ਗੋਦਾਵਰੀ ਜਾਣਾ, ਇਹ ਜੋੜ ਮੇਲਿਆਂ ਤੇ ਜਾਣਾ। ਉਦੋਂ ਜੋੜ ਮੇਲੇ ਨਹੀਂ ਸੀ ਨਾ, ਅੱਜ ਸਾਡੇ ਜੋੜ ਮੇਲੇ ਨੇ ਇਹਨਾਂ ਦੇ। ਅਸੀਂ ਨੌਂ ਜੋੜ ਮੇਲੇ ਰੱਖ ਲਿਆ, ਨਾ ਜੋੜ ਹੈ ਨਾ ਮੇਲਾ ਕਿਸੇ ਦਾ।
ਹੈ ਤਾਂ ਉਹੀ ਕੰਮ।
ਮੇਲ ਖਾਤਰ ਜੁੜਦੇ ਨੇ, ਫਿਰ ਮੇਲ ਕਿਹਦੇ ਨਾਲ? ਜੋੜ ਮੇਲਾ ਤਾਂ ਹੈ ਹੀ ਨਹੀਂ। ਅੱਗੇ ਜੋੜ ਮੇਲੇ ਰੱਖਿਆ ਸੀ ਮਿਲਾਪ ਵਾਸਤੇ ਇਕੱਠੇ ਹੋਣਾ, ਇੱਕ ਹੋਣ ਵਾਸਤੇ ਇਕੱਠੇ ਹੋਣਾ, ਗੁਰਮਤਿ ਦੀ ਵਿਚਾਰਧਾਰਾ ਨਾਲ ਇੱਕ ਹੋਣ ਦੀ ਉਪਰਾਲੇ ਕਰਨੇ, ਇਹਦਾ ਨਾਂ ਜੋੜ ਮੇਲਾ। ਮੇਲਾ ਤਾਂ ਮਿਲਣ ਦਾ ਨਾ ਹੋਇਆ ਨਾ, ਜੁੜਨਾ, ਇਕੱਠੇ ਹੋਣਾ ਮਿਲਾਪ ਵਾਸਤੇ। ਕੋਈ ਹੁੰਦਾ ਇਕੱਠਾ ਮਿਲਾਪ ਵਾਸਤੇ? ਜੋੜ ਮੇਲਿਆਂ ਦੀ ਪੁਲਿਸ ਆਉਂਦੀ ਹੈ, ਖਤਰਾ ਹੁੰਦਾ ਵੀ ਲੜਨਾ ਪੈਣ। ਇੰਨੀ ਪੁਲਿਸ ਕਿਉਂ ਆਉਂਦੀ ਹੈ? ਵੀ ਲੜ ਪੈਣਗੇ। ਉਹ ਜੋੜ ਮੇਲੇ ਨੇ, ਕਲੇਸ਼ ਮੇਲੇ ਨੇ। ਤਾਂ ਹੁਣ ਤੁਹਾਡੇ ਜੋੜ ਮੇਲੇ ਨਹੀਂ, ਕਲੇਸ਼ ਮੇਲੇ ਹੋ ਗਏ ਹੁਣ। ਇਹ ਸਭ ਕਲੇਸ਼ ਮੇਲੇ ਨੇ। ਇੱਥੇ ਟਾਂਗਾਂ ਚੱਲਦੀਆਂ ਦੇਖੀਆਂ ਨੇ। ਇੱਥੇ ਜਵਾਹਰ ਲਾਲ ਜਦ ਆਇਆ, ਤਾਰਾਂ ਕੱਟੀਆਂ ਨੇ ਫਤਿਹਗੜ੍ਹ। ਉਹ ਕੀ ਹੋਇਆ ਸੀ? ਕਲੇਸ਼ ਮੇਲਾ ਸੀ, ਜੋੜ ਮੇਲਾ ਸੀ? ਕਾਹਦੇ ਵਾਸਤੇ ਉਹ ਅੰਦਰ ਆਇਆ, ਬੋਲਣਾ ਚਾਹੁੰਦਾ, ਬੋਲਣ ਦਿਓ। ਤੁਹਾਨੂੰ ਕੀ ਕਹਿੰਦਾ?
ਕਾਨਫਰੰਸਾਂ ਦੇ ਵੀ ਇਹੀ ਕੁਛ ਹੋਣਾ।
ਤੁਹਾਨੂੰ ਕੀ ਕਹਿੰਦਾ? ਤੁਸੀਂ ਤੁਸੀਂ ਨਹੀਂ ਬੋਲਦੇ ਕਾਨਫਰੰਸਾਂ ਤੇ, ਤੁਸੀਂ ਕਾਹਦੇ ਬੋਲਦੇ ਹੋ? ਉਹਦਾ ਵੀ ਹੱਕ ਓਨਾ ਹੀ ਹੈ ਗੁਰਦੁਆਰੇ ਤੇ, ਸਭ ਦਾ ਹੀ ਹੱਕ ਹੈ। ਤੁਹਾਡੇ ਪਿਓ ਦਾ ਗੁਰਦੁਆਰਾ, ਇਹਨੇ ਤਾਂ ਆਪਣੀ ਜਗੀਰ ਸਮਝ ਲਈ। ਇਸ ਕਰਕੇ ਦੁਨੀਆ ਨਫ਼ਰਤ ਕਰਦੀ ਹੈ ਇਹਨਾਂ ਦੇ। ਨਫ਼ਰਤ ਦੇ ਹੀ ਕਾਬਲ ਨੇ। ਨਫ਼ਰਤ ਦਾ ਬੀਜ ਬੀਜਿਆ ਇਹਨਾਂ ਨੇ। ਨਫ਼ਰਤ ਕਰਦੇ ਨੇ ਲੋਕਾਂ ਨੂੰ, ਨਫ਼ਰਤ ਪੈਦਾ ਹੋ ਗਈ। ਇਹਨਾਂ ਦੇ ਖਿਲਾਫ ਇਹ ਨਫ਼ਰਤ ਹੈ। ਬਾਹਰ ਕਿਉਂ ਮਾਰਦੇ ਨੇ ਇਹਨਾਂ ਨੂੰ? ਸਿੱਖ ਅੱਡ ਨੇ ਜ਼ਰੂਰ ਹੈ, ਪਰ ਇਹ ਵੀ ਸੱਚ ਹੈ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੀ ਜੜ੍ਹਾਂ ਨੇ। ਗੱਲ ਆਏ ਸਾਡੇ ਅੱਤਵਾਦੀ ਨੇ ਜਿਹੜੇ ਮੁੰਡੇ ਬਾਹਰ, ਉਹਨਾਂ ਦੀਆਂ ਪਾਕਿਸਤਾਨ ਦੇ ਨਾਲ ਮੇਲ ਕਿਉਂ ਹੈ?
ਬਾਹਰ।
ਕਿਹੜੀ ਗੱਲ ਦਾ ਮੇਲ ਹੈ? ਗੋਰਿਆਂ ਨੂੰ ਪਤਾ। ਗੱਲ ਆ ਸਾਰਿਆਂ ਤੇ ਪੈਂਦੀ ਹੈ ਵੀ ਹਟਾਉਂਦੇ ਕਿਉਂ ਨਹੀਂ। ਜਿਵੇਂ ਭਿੰਡਰਾਂ ਵਾਲੇ ਦੇ ਬਾਅਦ ਹੋਈ ਸੀ ਨਾ, ਦਿੱਲੀ ਵੀ ਇਹਨਾਂ ਨੇ ਵਰਜੇ ਕਿਉਂ ਨਹੀਂ ਜਿਹੜੇ ਮੁੰਡਿਆਂ ਨੂੰ ਮਾਰਦੇ ਤੇ। ਉਹ ਰਿਐਕਸ਼ਨ ਹੈ ਵੀ ਮੁਸਲਮਾਨਾਂ ਨਾਲ ਇਹਨਾਂ ਦਾ ਕਿਹੜੀ ਗੱਲ ਦਾ ਮੇਲ ਹੈ ਅੱਤਵਾਦੀਆਂ ਨਾਲ। ਇਹਨਾਂ ਤੇ ਭਰੋਸਾ ਨਹੀਂ ਕਰਦਾ ਕੋਈ ਵੀ ਮੁਸਲਮਾਨਾਂ ਨੂੰ ਇਹ ਸ਼ੈਲਟਰ ਦੇ ਸਕਦੇ ਨੇ, ਉਹਨਾਂ ਨੂੰ ਸੀ I D ਵੀ ਦੇ ਸਕਦੇ ਨੇ, ਸਿੱਖਾਂ ਦਾ ਨਹੀਂ ਭਰੋਸਾ ਕਰਦੇ ਉਹ, ਕਿਉਂਕਿ ਆਪਣੇ ਬੰਦਿਆਂ ਦੀ ਇਹ ਰੋਕਦੇ ਨਹੀਂ ਵੀ ਤੁਸੀਂ ਕਿਉਂ ਜਾਂਦੇ ਹੋ ਮੁਸਲਮਾਨਾਂ ਦੇ ਨਾਲ, ਤੁਹਾਡਾ ਕੀ ਮਤਲਬ ਅੱਤਵਾਦੀਆਂ ਨਾਲ ਜਾਣ ਦਾ, ਤੁਸੀਂ ਅੱਤਵਾਦ ਕਿਹੜੀ ਗੱਲ ਦਾ ਕਰਦੇ ਹੋ। ਭੁਗਤਣੀ ਸਾਰਿਆਂ ਨੂੰ ਪਊਗੀ। ਜਿੰਨਾ ਚਿਰ ਇਹ ਗੱਲ ਦਾ ਇਲਾਜ ਨਹੀਂ ਕਰਨਗੇ ਇਹਨਾਂ ਨੂੰ ਮਾਰਨ ਤੇ ਉਹ ਹਟਦੇ ਨਹੀਂ, ਇਹਨਾਂ ਨਾਲ ਉਹੋ ਜਿਹਾ ਹੀ ਰੱਖਣਗੇ ਉਹ। ਉਹਨਾਂ 'ਚ ਵੀ ਸਿਰਫਿਰੇ ਹੈਗੇ ਨਾ, ਅੰਗਰੇਜ਼ਾਂ 'ਚ ਵੀ ਸਿਰਫਿਰੇ ਸਾਰਿਆਂ 'ਚ ਹੁੰਦੇ ਨੇ, ਸਿਰਫਿਰੇ ਸਾਰਿਆਂ 'ਚ, ਉਹਨਾਂ 'ਚ ਵੀ ਸਿਰਫਿਰੇ ਨੇ, ਇਹਨਾਂ 'ਚ ਵੀ ਸਿਰਫਿਰੇ ਨੇ। ਸਿਰਫਿਰਿਆਂ ਨੂੰ ਕੋਈ ਹਟਾਉਂਦਾ ਨਹੀਂ, ਸਿਰਫਿਰਿਆਂ ਦਾ ਕੋਈ ਖਿਲਾ ਬੋਲਦਾ ਨਹੀਂ, ਇਹਨਾਂ ਦੇ ਖਿਲਾਫ ਡਰਦੇ ਨਹੀਂ ਬੋਲਦੇ। ਭੁਗਤੋ ਫਿਰ ਸਾਰੇ ਹੀ ਭੁਗਤੋ, ਭੁਗਤਣਗੇ। ਗੁਰਦੁਆਰਿਆਂ ਦੇ ਵਿੱਚ ਜਾ ਕੇ ਹਮਲੇ ਕਰਦੇ ਨੇ ਉਹ, ਗੁਰਦੁਆਰਿਆਂ 'ਚ ਉਹ ਨੇ ਅੱਤਵਾਦੀ, ਉਹਨਾਂ ਦੇ ਗੁਰਦੁਆਰੇ ਬਣਾਏ ਹੋਏ ਨੇ, ਭਿੰਡਰਾਂ ਵਾਲਿਆਂ ਦੇ ਭੇਜੇ ਹੋਏ ਨੇ, ਗੁਰਦੁਆਰਿਆਂ 'ਚ ਉਹ ਬੈਠੇ ਨੇ, ਟਕਸਾਲੀਏ ਸਭ ਗੁਰਦੁਆਰਿਆਂ 'ਚ ਬੈਠੇ ਨੇ। ਤੇ ਅੱਤਵਾਦ ਤਾਂ ਗੁਰਦੁਆਰਿਆਂ ਦੇ ਵਿੱਚ ਹੈ ਨਾ, ਫਿਰ ਉੱਥੇ ਹੀ ਹਮਲਾ ਕਰਦੇ ਨੇ ਉਹ। ਤੁਸੀਂ ਆਪਣੇ ਅੰਦਰ ਝਾਕ ਕੇ ਦੇਖੋ ਕਿਉਂ ਹੋ ਰਿਹਾ। ਉਹਨੂੰ ਨਹੀਂ ਠੀਕ ਨਾ ਜੀ, ਸਿੱਖੀ ਨਹੀਂ ਦੱਸੀ ਅਸੀਂ ਕੀ ਹੈ, ਦੱਸੀ ਜਾਓ ਸਿੱਖੀ ਕੀ ਹੈ, ਸਭ ਪਤਾ ਉਹਨਾਂ ਨੂੰ, ਰਾਜ ਕੀਤਾ ਉਹਨਾਂ ਨੇ ਇੱਥੇ, ਸਿੱਖੀ ਦਾ ਪਤਾ ਵਿੱਚੋਂ ਆ ਗੱਲ ਜਿਹੜੀ ਗੱਲ ਅਸਲੀ ਹੈ ਉਹ ਲੁਕਾਉਂਦੇ ਨੇ ਸਾਰੇ ਹੀ, ਪਤਾ ਸਭ ਨੂੰ ਹੈ।